ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਜਪੁਜੀ ਸਾਹਿਬ ਜੀ ਦੇ ਪਾਠ ਦੀ ਸੰਥਿਆ ਆਰੰਭ ਹੋਣ ਜਾ ਰਹੀ ਹੈ। ਮੂਲ ਮੰਤਰ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਜ਼ਰੂਰੀ ਬੇਨਤੀ ਇਹ ਹੈ, ਇਹ ਜੋ ਸੰਥਿਆ ਆਪ ਜੀ ਸਰਵਣ ਕਰਨ ਜਾ ਰਹੇ ਹੋ, ਇਸ ਸੰਥਿਆ ਨੂੰ ਆਪਾਂ ਸਭ ਤੋਂ ਵਧੀਆ ਅਤੇ ਸਭ ਤੋਂ ਬਰੀਕੀ ਵਾਲੀ ਅਤੇ ਅਖੀਰਲੀ ਸੰਥਿਆ ਨਹੀਂ ਕਹਿ ਸਕਦੇ, ਕਿਉਂਕਿ ਗੁਰੂ ਸਾਹਿਬ ਦੀ ਬਾਣੀ ਅਗਾਧ ਬੋਧ ਹੈ। ਗੁਰਬਾਣੀ ਦਾ ਸ਼ੁੱਧ ਉਚਾਰਨ ਗੁਰੂ ਸਾਹਿਬ ਆਪ ਹੀ ਕਰ ਸਕਦੇ ਹਨ, ਜਾਂ ਪੂਰਨ ਬ੍ਰਹਮ ਦੇ ਵਿੱਚ ਲੀਨ ਹੋਇਆ ਕੋਈ ਮਹਾਂਪੁਰਖ ਹੀ ਕਰ ਸਕਦਾ ਹੈ। ਇਹ ਨਿਮਾਣਾ ਜਿਹਾ ਯਤਨ ਹੈ ਤਾਂ ਜੋ ਅਸੀਂ ਘਰਾਂ ਦੇ ਅੰਦਰ ਆਪਣੇ ਨਿਤਨੇਮ ਦੇ ਵਿੱਚ ਗੁਰਬਾਣੀ ਦਾ ਪਾਠ ਕਰਦੇ ਹਾਂ ਅਤੇ ਜੋ ਆਮ ਤੌਰ 'ਤੇ ਅਸੀਂ ਗਲਤੀਆਂ ਕਰਦੇ ਹਾਂ ਉਹਨਾਂ ਦੇ ਸੋਧ ਵਾਸਤੇ ਆਪ ਜੀ ਦੇ ਸਨਮੁਖ ਇਹ ਸੰਥਿਆ ਪਾਠ ਸੇਵਾ ਵਿੱਚ ਹਾਜ਼ਰ ਕੀਤਾ ਹੈ, ਤਾਂ ਜੋ ਸਾਡਾ ਗੁਰਬਾਣੀ ਦਾ ਸ਼ੁੱਧ ਉਚਾਰਨ ਹੋ ਸਕੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪ ਹੀ ਇਹ ਕਾਰਜ ਕਰਵਾ ਲੈਣ। ਇੱਕ ਓੰਕਾਰ। ਇੱਕ ਓੰਕਾਰ ਨੂੰ ਸਹੀ ਬੋਲਣ ਦਾ ਤਰੀਕਾ ਹੈ ਇੱਕ ਓੰਕਾਰ। ਗਲਤ ਬੋਲਦੇ ਹਨ ਕਈ, ਇੱਕ ਮਕਾਰ ਬੋਲ ਜਾਂਦੇ ਹਨ, ਕਈ ਇੱਕ ਓੰਕਾਰ ਬੋਲ ਜਾਂਦੇ ਹਨ ਅਤੇ ਵੱਖ-ਵੱਖ ਤਰੀਕਿਆਂ ਦੇ ਨਾਲ ਗਲਤ ਉਚਾਰਨ ਕੀਤਾ ਜਾਂਦਾ ਹੈ। ਸੋ ਸਹੀ ਉਚਾਰਨ ਹੈ ਜੋ ਇੱਕ ਹੈ ਅੰਕ ਰੂਪ ਦੇ ਵਿੱਚ, ਇਹਨੂੰ ਬੋਲਣ ਦਾ ਤਰੀਕਾ ਹੈ ਈੜੀ ਸਿਹਾਰੀ ਕੱਕਾ ਇੱਕ, ਥੋੜ੍ਹਾ ਜਿਹਾ ਗੈਪ ਦੇ ਕੇ ਓੰਕਾਰ ਬੋਲਣਾ ਹੈ। ਊੜੇ ਹੋੜਾ, ਊੜੇ ਉਹਨੂੰ ਖੁੱਲ੍ਹਾ ਵੀ ਉੱਤੋਂ ਆਖਦੇ ਹਾਂ, ਐੜੇ ਟਿੱਪੀ ਕੱਕੇ ਕੰਨਾ ਰਾਰਾ, ਓੰਕਾਰ ਬੋਲਣਾ ਹੈ। ਊੜੇ ਨੂੰ ਖੁੱਲ੍ਹਾ ਬੋਲਣਾ ਹੈ, ਉੱਤੋਂ ਓ ਅੰਕਾਰ, ਓੰਕਾਰ। ਸੋ ਇਹਨੂੰ ਬੀਜ ਮੰਤਰ ਆਖਦੇ ਹਨ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਆਪ ਜੀ ਨੇ ਧਿਆਨ ਨਾਲ ਇਸ ਪਾਠ ਨੂੰ ਉਚਾਰਨ ਕਰਨਾ ਹੈ। ਸਤਿ ਨਾਮ, ਇਸ ਪਾਠ ਨੂੰ ਕਈ ਇਕੱਠਾ ਪੜ੍ਹਦੇ ਹਨ ਸਤਨਾਮ, ਲੇਕਿਨ ਥੋੜ੍ਹਾ ਜਿਹਾ ਸਪੇਸ ਦੇ ਕੇ ਬੋਲਣਾ ਹੈ। ਸੱਤ ਕੱਸ ਕੇ ਬੋਲਣਾ ਹੈ, ਸਤ ਨਾਮ। ਸੋ ਇਹ ਤਰੀਕਾ ਸਹੀ ਹੈ। ਕਰਤਾ ਪੁਰਖ, ਕਰਤਾ ਪੁਰਖ ਵੀ ਅਲੱਗ-ਅਲੱਗ ਬੋਲਣਾ ਹੈ। ਨਿਰਭਉ, ਇਸੇ ਤਰ੍ਹਾਂ ਨਿਰਭਉ ਪਾਠ ਇਕੱਠਾ ਹੈ। ਨਿਰਭਉ ਪਾਠ ਬੋਲਣਾ ਹੈ ਕਿਉਂਕਿ ਭੱਬੇ ਦੇ ਪਿੱਛੇ ਊੜੇ ਔਂਕੜ ਹੈ। ਕਈ ਨਿਰਭਉ ਪੜ੍ਹ ਜਾਂਦੇ ਹਨ। ਭੱਬੇ ਦੇ ਮਗਰ ਜੋ ਊੜਾ ਥੱਲੇ ਔਂਕੜ ਹੈ, ਇਹ ਭਉ ਦਾ ਪਾਠ ਹੈ, ਨਿਰਭਉ। ਚੰਗੀ ਤਰ੍ਹਾਂ ਮੂੰਹ ਖੋਲ੍ਹ ਕੇ ਸਾਧ ਸੰਗਤ ਦਾ ਉਚਾਰਨ ਕਰਨਾ ਹੈ। ਨਿਰਵੈਰ, ਇਸੇ ਤਰ੍ਹਾਂ ਨਿਰਵੈਰ ਪਾਠ ਇਕੱਠਾ ਹੈ। ਅਕਾਲ ਮੂਰਤ, ਇਸ ਪਾਠ ਨੂੰ ਅਕਾਲ ਮੂਰਤ ਹੀ ਪੜ੍ਹਨਾ ਹੈ। ਕਈ ਕਾਲ ਮੂਰਤ ਪੜ੍ਹ ਜਾਂਦੇ ਹਨ, ਐੜਾ ਛੱਡ ਜਾਂਦੇ ਨੇ, ਅਤੇ ਕਈ ਐੜੇ ਨੂੰ ਕੰਨਾਂ ਕੋਲੋਂ ਲਾ ਦਿੰਦੇ ਹਨ, ਆ ਕਾਲ। ਇਸ ਕਰਕੇ ਅਕਾਲ ਮੂਰਤ ਹੈ, ਐੜਾ ਮੁਕਤਾ ਹੀ ਹੈ। ਅਤੇ ਧਿਆਨ ਰੱਖਣਾ ਹੈ ਤੱਤੇ ਦੀ ਆਵਾਜ਼ ਵੀ ਮਗਰੋਂ ਆਵੇ। ਕਈ ਦੱਬ ਜਾਂਦੇ ਹਨ, ਆਵਾਜ਼ ਮਗਰੋਂ ਕੱਢਦੇ ਨਹੀਂ। ਅਕਾਲ ਮੂਰਤ। ਅਜੂਨੀ ਸੈਭੰ, ਇਸੇ ਤਰ੍ਹਾਂ ਅਜੂਨੀ ਪਾਠ ਪੜ੍ਹਨਾ ਹੈ। ਯਈਆ ਲਾ ਜਾਂਦੇ ਹਨ ਜੱਜੇ ਦੀ ਜਗ੍ਹਾ ਤੇ ਕਈ, ਅਤੇ ਹੋਰ ਹੀ ਕਈ ਢੰਗ ਨਾਲ ਬੋਲ ਜਾਂਦੇ ਹਨ। ਪਾਠ ਅਗਲਾ ਹੈ ਸੈਭੰ। ਸੈਭੰ, ਭੱਬੇ ਦੇ ਉੱਤੇ ਟਿੱਪੀ, ਨੱਕ ਵਿੱਚ ਆਵਾਜ਼ ਆਉਣੀ ਚਾਹੀਦੀ ਹੈ, ਕਿਉਂਕਿ ਇਹ ਨਾਸਕੀ ਉਚਾਰਨ ਹੈ, ਨੱਕ ਵਿੱਚ ਬੋਲਿਆ ਜਾਣ ਵਾਲਾ। ਕਈ ਸੈਭੰਗ ਬੋਲ ਦਿੰਦੇ ਹਨ, ਉਹ ਪਿੱਛੇ ਗੱਗਾ ਕੋਲੋਂ ਹੀ ਜੋੜ ਦਿੰਦੇ ਨੇ। ਇਸ ਕਰਕੇ ਧਿਆਨ ਰੱਖਣਾ ਹੈ ਭੰਗ ਦੀ ਆਵਾਜ਼ ਆਵੇ, ਸੈਭੰ। ਅਤੇ ਬਹੁਤੇ ਬੱਬਾ ਬੋਲ ਜਾਂਦੇ ਹਨ ਸੈਭੰ, ਉਹ ਵੀ ਗਲਤ ਹੈ। ਭੱਬੇ ਟਿੱਪੀ ਭੰਗ ਮੁਹਾਰਨੀ ਦੇ ਵਿੱਚ ਆਪ ਜੀ ਮੁਹਾਰਨੀ ਕੰਠ ਕਰੋ, ਮੁਹਾਰਨੀ ਨੂੰ ਉਚਾਰਨ ਨੂੰ ਅਭਿਆਸ ਕਰੋ, ਸਾਰੇ ਹੀ ਉਚਾਰਨ ਵਧੀਆ ਢੰਗ ਨਾਲ ਸੌਖੇ ਸੁਖੈਨ ਤਰੀਕੇ ਨਾਲ ਸਮਝ ਆਉਣਗੇ। ਸੈਭੰ ਪਾਠ ਹੈ। ਗੁਰ ਪ੍ਰਸਾਦ, ਇਸ ਪਾਠ ਨੂੰ ਸੰਪਰਦਾਵਾਂ ਦੇ ਵਿੱਚ ਟਕਸਾਲ ਦੇ ਅੰਦਰ ਅਲੱਗ ਕਰਾਇਆ ਜਾਂਦਾ ਹੈ, ਗੁਰ ਪ੍ਰਸਾਦ। ਅਤੇ 2 ਨੰਬਰ ਪਾਠ ਜੋ ਉਚਾਰਨ ਕੀਤਾ ਜਾਂਦਾ ਹੈ ਉਹ ਇਕੱਠਾ ਵੀ ਬੋਲ ਜਾਂਦੇ ਹਨ, ਗੁਰ ਪ੍ਰਸਾਦ। ਪੱਪੇ ਦੇ ਪੈਰ ਦੇ ਵਿੱਚ ਰਾਰਾ ਹੈ, ਪ੍ਰਸਾਦ ਬੋਲਣਾ ਹੈ। ਜੇ ਰਾਰਾ ਪੂਰਾ ਲੱਗਾ ਹੋਵੇ, ਗੁਰਬਾਣੀ ਦੇ ਵਿੱਚ ਆਉਂਦਾ ਵੀ ਹੈ ਰਾਰਾ, ਪ੍ਰਸਾਦ ਉਹਨੂੰ ਬੋਲਾਂਗੇ, ਲੇਕਿਨ ਪੈਰ ਦੇ ਵਿੱਚ ਹੈ, ਇਹ ਜਲਦੀ ਨਾਲ ਬੋਲਣਾ ਹੈ ਪ੍ਰਸਾਦ, ਗੁਰ ਪ੍ਰਸਾਦ। ਜਪ, ਜਪ ਪਾਠ ਨੂੰ ਪੋਲਾ ਬੋਲਣਾ ਹੈ, ਕੱਸ ਕੇ ਨਹੀਂ ਬੋਲਣਾ। ਕਈ ਜਪ ਪੜ੍ਹਦੇ ਹਨ, ਉਹ ਗਲਤ ਹੈ। ਪੋਲਾ ਉਚਾਰਨ ਹੈ ਜਪ। ਆਦ ਸੱਚ ਜੁਗਾਦ ਸੱਚ, ਸੱਚ ਨੂੰ ਕੱਸ ਕੇ ਬੋਲਣਾ ਹੈ। ਆਦ ਸੱਚ ਜੁਗਾਦ ਸੱਚ। ਇਸੇ ਤਰ੍ਹਾਂ ਜੁਗਾਦ ਨੂੰ ਵੀ ਥੋੜ੍ਹਾ ਜਿਹਾ ਕੱਸ ਕੇ ਬੋਲਣਾ ਹੈ, ਜੁਗਾਦ ਸੱਚ। ਅਤੇ ਚੱਚੇ ਦੀ ਆਵਾਜ਼ ਆਉਣੀ ਚਾਹੀਦੀ ਹੈ। ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੈ ਭੀ, ਇਸ ਤਰ੍ਹਾਂ ਅਲੱਗ-ਅਲੱਗ ਬੋਲਣਾ ਹੈ। ਕਈ ਹੈਪੀ ਪੜ੍ਹ ਜਾਂਦੇ ਹਨ, ਉਹ ਵੀ ਗਲਤ ਹੈ। ਹੈ ਭੀ ਸੱਚ, ਇੱਥੇ ਰੁਕਣਾ ਹੈ, ਵਿਸਰਾਮ ਹੈ। ਨਾਨਕ, ਇੱਥੇ ਥੋੜ੍ਹੀ ਜਿਹੀ ਜਮਕ, ਜਮਕ ਬਾਰੇ ਪੁੱਛਿਆ ਗਿਆ ਸੀ, ਉਹ ਕੀ ਹੁੰਦੀ ਆ? ਜਿੱਥੇ ਥੋੜ੍ਹਾ ਰੁਕਣਾ ਪਵੇ ਪੰਕਤੀ ਦਾ ਪਾਠ ਬੋਲਦਿਆਂ, ਉਹ ਥੋੜ੍ਹਾ ਜਿਹਾ ਰੁਕਣ ਦੇ ਨੂੰ ਜਮਕ ਆਂਹਦੇ ਹਨ। ਜਿੱਥੇ ਜ਼ਿਆਦਾ ਰੁਕ ਕੇ ਬੋਲੀਏ ਉਹ ਵਿਸਰਾਮ ਹੁੰਦਾ ਹੈ। ਨਾਨਕ ਪਦ ਦੇ ਉੱਤੇ ਜਮਕ ਹੈ, ਨਾਨਕ ਹੋਸੀ ਭੀ ਸੱਚ, ਇਸੇ ਤਰ੍ਹਾਂ ਪੜ੍ਹਨਾ ਹੈ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਸੋਚੈ, ਚੱਚੇ ਦੇ ਉੱਤੇ ਦਲਾਈਆਂ ਹਨ, ਪਾਠ ਬਣਨਾ ਹੈ ਚੈ, ਸੋਚੈ, ਸੋਚੈ। ਕਈ ਸੋਚੇ ਪੜ੍ਹ ਜਾਂਦੇ ਹਨ, ਇੱਕ ਲਾਂ ਛੱਡ ਹੀ ਜਾਂਦੇ ਹਨ ਅਤੇ ਇੱਕ ਲਾਂ ਦੀ ਆਵਾਜ਼ ਕੱਢਦੇ ਹਨ, ਉਹ ਵੀ ਗਲਤ ਹੈ, ਧਿਆਨ ਰੱਖਣਾ ਹੈ। ਕਿਉਂਕਿ ਉਹੀ ਉਚਾਰਨ ਮੇਨ ਦੱਸੇ ਜਾ ਰਹੇ ਹਨ ਜੋ ਆਮ ਅਸੀਂ ਗਲਤ ਉਚਾਰਨ ਕਰਦੇ ਹਾਂ ਜਾਂ ਸੁਣਿਆ ਜਾਂਦਾ ਹੈ ਬੋਲਦਿਆਂ ਕਿਸੇ ਨੂੰ। ਇਸ ਕਰਕੇ ਸੋਚੇ ਦੀ ਜਗ੍ਹਾ 'ਤੇ ਸੋਚੈ ਪਾਠ ਹੈ ਅਤੇ ਸੋਚੈ ਸੋਚ ਨਾ ਹੋਵਈ, ਇੱਥੇ ਵਿਸਰਾਮ ਹੈ। ਹੋਵੀ ਪਾਠ ਨਹੀਂ ਪੜ੍ਹਨਾ, ਹੋਵਈ, ਵਾਵੇ ਦੀ ਆਵਾਜ਼ ਈੜੀ ਬਿਹਾਰੀ ਆਉਣੀ ਚਾਹੀਦੀ ਹੈ, ਹੋਵਈ। ਹਾਹੇ ਹੋੜਾ ਬੋਲ ਕੇ ਥੋੜ੍ਹਾ ਜਿਹਾ ਸੰਬੰਧਕ ਕਰਕੇ ਬੋਲੋ ਵਈ, ਹੋਵਈ।
ਹੋਵਈ, ਇੱਥੇ ਵਿਸਰਾਮ ਹੈ। ਜੇ ਸੋਚੀ ਲੱਖ ਵਾਰ। ਹੁਣ ਪਾਠ ਹੈ ਲੱਖ, ਲੱਲਾ ਖੱਖਾ। ਲੱਖ ਪੋਲਾ ਨਹੀਂ ਬੋਲਣਾ, ਅੱਧਕ ਲਗਾ ਕੇ ਬੋਲਣਾ ਹੈ ਲੱਖ, ਕਿਉਂਕਿ ਇਹ ਗਿਣਤੀ ਦੇ ਲਈ ਵਰਤਿਆ ਗਿਆ ਹੈ। ਲੱਖ ਪਾਠ ਹੈ ਕੱਸ ਕੇ। ਚੁੱਪੈ ਚੁੱਪ ਨਾ ਹੋਵਈ, ਜੇ ਲਾਇ ਰਹਾ ਲਿਵ ਤਾਰ। ਚੁੱਪੈ, ਇਹ ਵੀ ਕੱਸ ਕੇ ਬੋਲਣਾ ਹੈ। ਚੁੱਪੈ ਚੁੱਪ, ਇਹ ਵੀ ਕੱਸ ਕੇ ਬੋਲਣਾ ਹੈ। ਨੰਨੇ ਦੀ ਆਵਾਜ਼ ਮੁਕਤੇ ਦੀ ਆਉਣੀ ਚਾਹੀਦੀ ਹੈ। ਨਾ, ਨੰਨੇ ਨੂੰ ਕੰਨਾ ਲਗਾ ਦਿਆਂਗੇ ਤੇ ਨਾ ਪਾਠ ਬਣ ਜਾਵੇਗਾ। ਇਸੇ ਤਰ੍ਹਾਂ ਚੁੱਪੈ ਚੁੱਪ ਨਾ ਹੋਵਈ, ਹੋਵਈ ਪਾਠ ਜਿਵੇਂ ਆਪ ਜੀ ਨੇ ਪਹਿਲਾਂ ਸਮਝਿਆ ਹੈ ਉੱਦਾਂ ਹੀ ਬੋਲਣਾ ਹੈ ਤੇ ਹੋਵਈ ਦੇ ਉੱਤੇ ਹੀ ਵਿਸਰਾਮ ਹੈ। ਜੇ ਲਾਏ ਰਹਾ ਲਿਵ ਤਾਰ। ਹੁਣ ਜੇ ਪਾਠ ਵੀ ਇਕੱਲਾ ਬੋਲਣਾ ਹੈ, ਜੇ ਲੰਮਾ ਕਰਕੇ। ਲਾਏ ਇਸ ਤਰ੍ਹਾਂ ਬੋਲਣਾ ਹੈ, ਲੱਲੇ ਦੇ ਕੰਨੇ ਨੂੰ ਲੰਮਾ ਬੋਲਣਾ ਹੈ ਅਤੇ ਈੜੀ ਸਿਹਾਰੀ ਨੂੰ, ਕਿਉਂਕਿ ਲਘੂ ਮਾਤਰਾ ਹੈ, ਥੋੜ੍ਹੀ ਆਵਾਜ਼ ਆਉਣੀ ਚਾਹੀਦੀ ਹੈ। ਜਦੋਂ ਅਸੀਂ ਲੱਲੇ ਨੂੰ ਕੰਨੇ ਨੂੰ ਲੰਮਾ ਬੋਲਾਂਗੇ ਤੇ ਈੜੀ ਸਿਹਾਰੀ ਆਪਣੇ ਆਪ ਹੀ ਸਹੀ ਉਚਾਰਨ ਨਿਕਲੇਗਾ। ਕਈ ਪਾਠ ਬੋਲ ਜਾਂਦੇ ਹਨ ਲਾਏ, ਉਹਦਾ ਉਚਾਰਨ ਸਾਧ ਸੰਗਤ ਜੀ ਈੜੀ ਦੀ ਲਾਂ ਲੱਗ ਜਾਂਦੀ ਹੈ, ਲਾਏ। ਇਸ ਕਰਕੇ ਜੋ ਲਿਖਿਆ ਹੈ ਜੇ ਲਾਏ, ਲੱਲੇ ਕੰਨਾ ਲਾ, ਈੜੀ ਸਿਹਾਰੀ ਇਹ ਲਾਏ, ਇਸ ਤਰ੍ਹਾਂ ਪਾਠ ਦਾ ਉਚਾਰਨ ਕਰਨਾ ਹੈ। ਅਤੇ ਚੁੱਪ ਪਾਠ ਜੋ ਹੈ ਪੁਰਾਤਨ ਸਰੂਪਾਂ ਦੇ ਅੰਦਰ ਉੱਥੇ ਵੀ ਦਰਸ਼ਨ ਕਰਨ ਨੂੰ ਮਿਲਦੇ ਹਨ, ਪੱਪੇ ਨੂੰ ਸਿਹਾਰੀ ਹੈ ਅਤੇ ਸੰਪਰਦਾਵਾਂ ਦੇ ਵਿੱਚ ਵੀ ਸਿਹਾਰੀ ਦੇ ਨਾਲ ਹੀ ਕਰਵਾਇਆ ਜਾਂਦਾ ਹੈ। ਹੁਣ ਵਾਲੇ ਸਰੂਪਾਂ ਦੇ ਵਿੱਚ ਪੱਪੇ ਨੂੰ ਸਿਹਾਰੀ ਤੋਂ ਬਿਨਾਂ ਛਾਪਿਆ ਗਿਆ ਹੈ। ਸੋ ਇਸ ਕਰਕੇ ਪੱਪੇ ਸਿਹਾਰੀ ਹੀ ਬੋਲਣੀ ਹੈ। ਭੁਖਿਆ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ। ਹੁਣ ਭੁਖਿਆ ਪਾਠ ਦੇ ਉੱਤੇ ਯਮਕ ਹੈ। ਭੁੱਖ ਨਾ ਉਤਰੀ, ਥੋੜ੍ਹਾ ਜਿਹਾ ਕੱਸ ਕੇ ਬੋਲਣਾ ਹੈ ਉਤਰੀ, ਅਤੇ ਇੱਥੇ ਹੀ ਵਿਸਰਾਮ ਹੈ। ਜੇ ਬੰਨਾ ਪੁਰੀਆ ਭਾਰ, ਬੰਨਾ ਪਾਠ ਕੱਸ ਕੇ ਬੋਲਣਾ ਹੈ, ਇਹਦਾ ਮਤਲਬ ਹੈ ਬੰਨ੍ਹਣਾ। ਹੁਣ ਕਈ ਬਿੰਦੀਆਂ ਕੋਲੋਂ ਬਹੁਤੀਆਂ ਲਾ ਜਾਂਦੇ ਹਨ, ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ, ਇਸ ਤਰ੍ਹਾਂ ਨਹੀਂ। ਬਿੰਦੀ ਦੀ ਲੋੜ ਜਿੱਥੇ ਹੈ ਉੱਥੇ ਆਪ ਜੀ ਸੰਥਿਆ ਪਾਠ ਵਿੱਚ ਸਮਝੋਗੇ ਵੀ ਲੋੜ ਅਨੁਸਾਰ ਲਗਾਉਣੀ ਪੈਂਦੀ ਹੈ, ਲਗਾ ਸਕਦੇ ਹਾਂ, ਲੇਕਿਨ ਹਰ ਜਗ੍ਹਾ 'ਤੇ ਆਪਣੇ ਕੋਲੋਂ ਲਗਾਈ ਜਾਣਾ ਇਹ ਸ਼ੁੱਧ ਉਚਾਰਨ ਨਹੀਂ ਹੈ। ਕਈ ਹੁਣ ਜਿਵੇਂ ਅਸੀਂ ਪਹਿਲਾਂ ਪਾਠ ਸਮਝਿਆ ਹੈ, ਉੱਥੇ ਸੋਚੈ ਸੋਚ ਨਾ ਹੋਵਈ ਪੜ੍ਹਿਆ ਹੈ। ਅਤੇ ਆਮ ਜਿਹੜੇ ਕਾਲਜਾਂ ਵਾਲੇ ਹਨ ਜਾਂ ਜਿਨ੍ਹਾਂ ਗੁਰਬਾਣੀ ਸੰਥਿਆ ਨਾ ਲਈ ਹੈ, ਨਾ ਚੰਗੀ ਤਰ੍ਹਾਂ ਸਮਝੀ ਹੈ, ਉਹ ਸੋਚੈ ਸੋਚ ਨਾ ਹੋਵਈ ਇੱਦਾਂ ਨੱਕ ਦੇ ਵਿੱਚ ਹੀ ਸਾਰੇ ਬੋਲ ਦਿੰਦੇ ਹਨ, ਜੋ ਕਿ ਬਿਲਕੁਲ ਪਾਠ ਸੰਥਿਆ ਵਾਲਾ ਨਹੀਂ ਹੈ। ਜਿੱਥੇ ਲਗਾਈ ਜਾਵੇਗੀ ਉੱਥੇ ਬੋਲ ਕੇ ਦੱਸਾਂਗੇ ਵੀ ਇੱਥੇ ਬਿੰਦੀ ਲਗਾਓ। ਸੋ ਇਸ ਕਰਕੇ ਆਪ ਜੀ ਨੇ ਬਿੰਦੀ ਤੋਂ ਬਿਨਾਂ ਉਚਾਰਨ ਕਰਨ ਦਾ ਯਤਨ ਕਰਨਾ ਹੈ। ਸਹਸ ਸਿਆਣਪਾ ਲੱਖ ਹੋਹਿ, ਤਾ ਇੱਕ ਨਾ ਚੱਲੈ ਨਾਲ। ਪਾਠ ਹੈ ਸਹਸ, ਸੱਸਾ ਹਾਹਾ ਸੱਸਾ, ਥੋੜ੍ਹੀ ਜਿਹੀ ਹਾਹੇ ਨੂੰ ਸਿਹਾਰੀ ਇਸ਼ਾਰੇ ਮਾਤਰ ਪੜ੍ਹਨੀ ਹੈ ਬੋਲਣ ਦੇ ਵਿੱਚ। ਸਹਸ ਸਿਆਣਪਾ, ਅਣਾਣੇ ਦੀ ਆਵਾਜ਼ ਆਉਣੀ ਚਾਹੀਦੀ ਹੈ। ਲੱਖ ਹੋਹਿ, ਜਿਵੇਂ ਲੱਖ ਪਾਠ ਪਹਿਲਾਂ ਪੜ੍ਹਿਆ ਸੀ ਉੱਦਾਂ ਹੀ ਇੱਥੇ ਪੜ੍ਹਨਾ ਹੈ ਅੱਧਕ ਦੇ ਨਾਲ। ਗੁਟਕਾ ਸਾਹਿਬ ਪੋਥੀ ਦੇ ਵਿੱਚ ਪੈਨਸਲ ਜਾਂ ਪੈਨ ਦੇ ਨਾਲ ਲਿਖਣ ਨਹੀਂ ਲੱਗ ਜਾਣਾ ਅੱਧਕ ਨੂੰ, ਇਹ ਸਿਰਫ ਬੋਲਣ ਦਾ ਢੰਗ ਦੱਸਿਆ ਜਾ ਰਿਹਾ ਹੈ ਕਿ ਇਸ ਤਰ੍ਹਾਂ ਬੋਲਣਾ ਹੈ। ਲੱਖ ਹੋਹਿ। ਹੁਣ ਇੱਥੇ ਵੀ ਧਿਆਨ ਰੱਖਣਾ ਹੈ, ਹਾਹੇ ਦੇ ਹੋੜੇ ਨੂੰ ਲੰਮਾ ਬੋਲੋਗੇ ਤੇ ਹਾਹੇ ਸਿਹਾਰੀ ਸ਼ੁੱਧ ਉਚਾਰਨ ਬੋਲਿਆ ਜਾਵੇਗਾ। ਹੋਹੇ, ਹੋਹੇ ਪਾਠ ਨਹੀਂ ਬੋਲਣਾ, ਹਾਹੇ ਨੂੰ ਲਾਂ ਲੱਗ ਜਾਵੇਗੀ। ਅਤੇ ਹੋਹੇ ਇੱਥੇ ਹੀ ਵਿਸਰਾਮ ਹੈ। ਤੱਤਾ ਪਾਠ ਮੁਕਤਾ ਹੈ, ਤ ਤਾ ਨਹੀਂ ਕਹਿਣਾ, ਤਾਂ ਨਹੀਂ ਬੋਲਣਾ, ਤੱਤਾ ਮੁਕਤਾ ਤ, ਇੱਕ ਨਾ ਚੱਲੈ ਨਾਲ। ਇਹ ਉਚਾਰਨ ਆਪ ਜੀ ਨੇ ਸਰਵਣ ਕੀਤਾ ਹੈ। ਅਗਲੀ ਪੰਕਤੀ ਹੈ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਕਿਵ ਪਾਠ ਦੇ ਉੱਤੇ ਜਮਕ ਹੈ। ਸਚਿਆਰਾ ਹੋਈਐ, ਇੱਥੇ ਵਿਸਰਾਮ ਹੈ। ਕਿਵ ਪਾਠ ਤੇ ਫੇਰ ਰੁਕਣਾ ਹੈ, ਜਮਕ ਲਗਾਉਣੀ ਹੈ। ਕੂੜੈ ਟੁੱਟੈ ਪਾਲ। ਇਸ ਤਰ੍ਹਾਂ ਤੱਤੇ ਔਂਕੜ ਟੈਂਕੇ ਦਲਾਈਆਂ, ਤੱਤੇ ਦੀ ਆਵਾਜ਼ ਬੋਲਣੀ ਹੈ ਟੁੱਟੈ। ਕਈ ਟੈਂਕਾ ਹੀ ਬੋਲ ਜਾਂਦੇ ਹਨ ਟੁੱਟੈ, ਪਰ ਧਿਆਨ ਰੱਖਣਾ ਹੈ ਤੱਤੇ ਦੀ ਆਵਾਜ਼ ਆਵੇ ਟੁੱਟੈ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਪਾਠ ਬੋਲਣਾ ਹੈ ਚੱਲਣਾ, ਕੱਸ ਕੇ ਬੋਲਣਾ ਹੈ ਅੱਧਕ ਲਗਾ ਕੇ, ਅਤੇ ਇੱਥੇ ਹੀ ਵਿਸਰਾਮ ਹੈ। ਨਾਨਕ ਲਿਖਿਆ ਨਾਲ।
ਨਾਨਕ ਪਦ ਦੇ ਉੱਤੇ ਜਮਕ ਹੈ। ਵੀਡੀਓ ਲੰਬੀ ਨਾ ਹੋ ਜਾਵੇ, ਇਸ ਕਰਕੇ ਇੰਨਾ ਪਾਠ ਹੀ ਆਪ ਜੀ ਸੇਵਾ ਵਿੱਚ ਹਾਜ਼ਰ ਹੈ। ਬਾਕੀ ਦੀਆਂ ਪੌੜੀਆਂ ਹੌਲੀ ਹੌਲੀ ਆਪ ਜੀ ਅਗਲੀਆਂ ਵੀਡੀਓ ਵਿੱਚ ਸਰਵਣ ਕਰੋਗੇ। ਬੜੇ ਹੀ ਧਿਆਨ ਪੂਰਵਕ ਇਹ ਸੰਥਿਆ ਸਮਝਣ ਵਾਲੀ ਹੈ, ਕਿਉਂਕਿ ਬੜੀ ਇਕਾਗਰਤਾ ਅਤੇ ਧਿਆਨ ਚਾਹੀਦਾ ਹੈ ਬਾਣੀ ਨੂੰ ਸਮਝਣ ਵਾਸਤੇ। ਇਹ ਚਲਦਿਆਂ ਫਿਰਦਿਆਂ ਸਮਝਣ ਵਾਲੀ ਗੱਲ ਨਹੀਂ ਹੈ। ਸੋ ਇਸ ਕਰਕੇ ਆਪ ਜੀ ਦੁਬਾਰਾ ਫੇਰ ਦੁਬਾਰਾ ਸੁਣ ਕੇ ਵੀ ਸਮਝ ਸਕਦੇ ਹੋ ਅਤੇ ਹੋਰ ਸੰਗਤਾਂ ਦੇ ਨਾਲ ਵੀ ਸਾਂਝੀਆਂ ਕਰੋ, ਤਾਂ ਜੋ ਗੁਰਬਾਣੀ ਦਾ ਸ਼ੁੱਧ ਉਚਾਰਨ ਹੋ ਸਕੇ, ਗੁਰਬਾਣੀ ਦਾ ਸਤਿਕਾਰ ਹੋ ਸਕੇ ਅਤੇ ਪੂਰਨ ਤੌਰ ਦੇ ਉੱਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।